ਜਦ ਨਿਆਣਾ ਰਾਤ ਨੂੰ ਉੱਠਦਾ ਦੋ ਦੋ ਘੰਟੇ ਬਾਅਦ, ਫੇਰ ਪਤਾ ਲੱਗਣਾ।
ਇਹ ਤਾਂ ਮਾਸੀ ਮੈਨੂੰ ਪਤਾ ਨਾ ਮੁੰਡੇ ਨੇ ਕਿੱਦਾਂ ਪਾਲੀ ਹੈ।
ਹਾਂ ਹਾਂ, ਅਰੇ ਤਾਂ ਪਰੌਂਠੇ ਦਾ ਹੀ ਪਤਾ।
ਇਹਦਾ ਇਹਦਾ ਪੇਟ ਨੂੰ ਪਤਾ ਹੁੰਦਾ, ਮਾਂ ਦਾ ਪਤਾ ਨਹੀਂ ਹੁੰਦਾ ਨਿਆਣੇ ਦੁੱਧ ਕਿੰਨਾ ਪੁਰਾਣਾ।
ਹਾਂ।
ਸਾਰੀ ਸਾਰੀ ਰਾਤ ਜਾਗ ਜਾਗ ਲਿਆ।
ਹਾਂ ਦੀਦੀ।
ਇਹੀ ਬਣਾਉਂਦੇ ਰਹੀ ਆ ਉਹਨੇ ਤਾਂ।
ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਾਂ ਵੀ ਠੀਕ ਠਾਕ ਹਾਂ। ਜਿਹੜੇ ਮੇਰੇ ਭੈਣ ਭਰਾ ਚੈਨਲ ਤੇ ਨਵੇਂ ਆਉਂਦੇ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਕਮੈਂਟ ਕਰਿਆ ਕਰੋ, ਦੱਸਿਆ ਕਰੋ ਵੀਡੀਓ ਕਿੱਦਾਂ ਲੱਗੀ। ਹਾਂਜੀ, ਆਪਾਂ ਅੱਜ ਗੱਲ ਕਰਾਂਗੇ ਹਿੱਪੋ ਮੈਡਮ ਬਾਰੇ, ਜੋ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਹਿੱਪੋ ਕੌਣ ਆ। ਹਿੱਪੋ ਹੈ ਜੈਸਮੀਨ ਨੇਤਰ ਦੀ ਕੁੜੀ, ਜੋ ਕਿ ਸੋਸ਼ਲ ਮੀਡੀਆ ਤੇ ਗੰਦ ਪਾ ਰਹੀ ਅੱਜ ਕੱਲ੍ਹ ਬਹੁਤ ਜ਼ਿਆਦਾ। ਪਹਿਲਾਂ ਤਾਂ ਇਹਨਾਂ ਦੇ ਡਰਾਮੇ ਸੀਗੇ, ਨੌਂ ਮਹੀਨੇ ਚੱਲੇ ਕਿ ਪ੍ਰੈਗਨੈਂਸੀ ਆ, ਆਪਾਂ ਦਵਾਈ ਲੈਣ ਚੱਲੇ ਆ, ਆਪਾਂ ਐਂ ਚੱਲੇ ਆ ਜੀ, ਅੱਜ ਹਿੱਪੋ ਦੇ ਦਰਦ ਹੋਈ ਜਾਂਦਾ ਜੀ, ਅੱਜ ਇਹਦੇ ਆਹ ਹੋ ਗਿਆ ਜੀ। ਇਹਨੇ ਹਰ ਇੱਕ ਚੀਜ਼ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਹੋਈ ਆ। ਮੈਂ ਨਹੀਂ, ਇਹ ਬੰਦੇ ਨੂੰ ਜਮਾਂ ਹੀ ਸ਼ਰਮ ਹੈ ਨੀ ਗੀ। ਇਹਨੇ ਥੱਲੋਂ ਲੈ ਕੇ ਤਾਂ ਤਾਂ ਹੀ ਦਿਖਾਤੀ ਜੈਸਮੀਨ। ਕੀ ਆ ਉਹਦੇ ਘਰ ਵਾਲੀ ਦਿਖਾਉਣ ਲੱਗਿਆ ਸੀਗਾ, ਇਹਨੇ ਸ਼ਰਮ ਹੀ ਲਾਤੀ ਬੰਦੇ ਨੇ। ਬਾਕੀ ਇਹਨਾਂ ਨੇ ਜਦੋਂ ਉਹਦੀ ਡਿਲੀਵਰੀ ਹੁੰਦੀ ਸੀਗੀ, ਇਹ ਬੰਦੇ ਨੇ ਤਾਂ ਉਦੋਂ ਨਹੀਂ ਕੈਮਰਾ ਛੱਡਿਆ। ਆਪਾਂ ਜਦੋਂ ਇਹੋ ਜਿਹੀ ਹਾਲਾਤਾਂ ਦੇ ਵਿੱਚ ਹੁੰਨੇ ਆ, ਆਪਾਂ ਨੂੰ ਕੋਈ ਚੀਜ਼ ਸੁੱਝਦੀ ਨਹੀਂ, ਪਰ ਇਹ ਬੰਦਾ ਇੱਕ ਆਪਦੇ ਵਿਊ ਦਾ ਮਕਸਦ ਸੀ ਵੀ ਵਲੌਗ ਬਣੀ ਜਾਵੇ, ਉਹਦੀਆਂ ਚੀਕਾਂ ਵੱਜੀ ਜਾਂਦੀਆਂ ਸੀ, ਇਹਨੇ ਉਹ ਵੀ ਵਲੌਗ 'ਚ ਦਿਖਾ ਦਿੱਤੀਆਂ। ਸੋਸ਼ਲ ਮੀਡੀਆ ਤੇ ਕੀ ਵਾਇਰਲ ਕਰਨ ਲੱਗਿਆ ਸੀਗਾ? ਕੋਈ ਇਹੋ ਜਿਹਾ ਇਨਸਾਨ ਹੋਣਾ ਨਹੀਂਗਾ ਜਿਹੜਾ ਆਪਦੀ ਘਰ ਵਾਲੀ ਨੂੰ ਸੋਸ਼ਲ ਮੀਡੀਆ ਤੇ ਇਹੋ ਜਿਹੇ ਹਾਲਾਤਾਂ ਵਿੱਚ ਵਾਇਰਲ ਕਰੂਗਾ, ਪਰ ਇਹਨੇ ਤਾਂ ਉਸ ਟਾਈਮ ਵੀ ਕੈਮਰਾ ਨਹੀਂ ਛੱਡਿਆ। ਮੁੜ ਕੇ ਇਹ ਕਹੀ ਜਾਵੇ ਆਖੇ ਜੀ ਉਹ ਡਾਕਟਰ ਵੜ ਗਿਆ, ਉਹ ਮੈਡਮ ਵੜ ਗਈ। ਜੇ ਇਹਨੂੰ ਡਾਕਟਰਾਂ ਦੀ ਸ਼ਰਮ ਨਾ ਹੁੰਦੀ ਤਾਂ ਇਹਨੇ ਆਪਾਂ ਨੂੰ ਲਾਈਵ ਡਿਲੀਵਰੀ ਵੀ ਦਿਖਾਉਣੀ ਸੀਗੀ। ਸੋਸ਼ਲ ਮੀਡੀਆ ਤੇ ਇਹਨੇ ਉਹ ਚੀਜ਼ ਵੀ ਵਾਇਰਲ ਕਰ ਦੇਣੀ ਸੀ ਵੀ ਕਿੱਦਾਂ ਜੈਸਮੀਨ ਨੇ ਬੱਚੇ ਨੂੰ ਜਨਮ ਦਿੱਤਾ। ਜਦੋਂ ਇਹ ਬੰਦੇ ਨੂੰ ਸ਼ਰਮ ਹੀ ਹੈ ਨਹੀਂ, ਇਹਨੇ ਤਾਂ ਸ਼ਰਮ ਹੀ ਲਾਤੀ। ਬਾਕੀ ਸ਼ਰਮ ਤੇ ਇਹਨਾਂ ਸਾਰੇ ਟੱਬਰ ਨੇ ਲਾਤੀ। ਜਦੋਂ ਦੀ ਹਿੱਪੋ ਗਈ ਆ, ਹਿੱਪੋ ਨੇ ਜਿਵੇਂ ਜਿਵੇਂ ਇੱਥੇ ਕਰਦੇ ਸੀ ਨੇਤਰ ਹੋਣੀ, ਨੇਤਰ ਤੋਂ ਹਿੱਪੋ ਨੇ ਸਿੱਖਿਆ, ਇਹਨਾਂ ਦੇ ਸਾਰੇ ਬੱਚੇ ਗਾਂਹ ਦੀ ਗਾਂਹ ਹੀ ਸਿੱਖੀ ਜਾਂਦੇ ਆ। ਇਹਨੇ ਗਾਂਹ ਜਾ ਕੇ ਹਿੱਪੋ ਨੇ ਦੂਜਿਆਂ ਨੂੰ ਸਿਖਾਤਾ, ਆਪਦੇ ਸਹੁਰਿਆਂ ਨੂੰ, ਵੀ ਆਪਾਂ ਆਏਂ ਆਏਂ ਪੈਸੇ ਕਮਾਉਣੇ ਆ, ਆਏਂ ਵਿਊ ਲੈਣੇ ਆ, ਥੱਲੋਂ ਲੈ ਕੇ ਤਾਂ ਤਾਂ ਹੀ ਵਿਖਾਵਾਂਗੇ ਤਾਂ ਫੇਰ ਹੀ ਆਪਾਂ ਨੂੰ ਵਿਊ ਆਉਣਗੇ। ਕੋਈ ਇਹਦੀ ਮਾਂ ਜਿਹੜੀ ਸ਼੍ਰੀਮਤੀ ਆ, ਉਹਨੂੰ ਸ਼ਰਮ ਹੈ ਨੀ ਗੀ, ਉਹ ਵੀ ਕੈਮਰੇ ਦੇ ਅੱਗੇ ਆਉਣ ਨੂੰ ਫਿਰਦੀ ਹੁੰਦੀ ਹੈ, ਤਾਂ ਮੌਕਾ ਭਾਲਦੇ ਆ ਕੈਮਰੇ ਦੇ ਅੱਗੇ ਆਉਣ ਦਾ। ਇਹਨਾਂ ਦਾ ਤਾਂ ਬਸ ਇਹ ਜਿਹੜਾ ਮੁੱਛਲ ਆ, ਇਹ ਤਾਂ ਬਸ ਨਾ ਜਨਾਨੀਆਂ ਦੇ ਢੂਕਣੇ 'ਚ ਹੀ ਕੈਮਰਾ ਲਈ ਫਿਰਦਾ, ਇਹਨੂੰ ਹੋਰ ਤਾਂ ਕੋਈ ਗੱਲ ਆਉਂਦੀ ਨਹੀਂ। ਬਸ ਜਨਾਨੀਆਂ ਤੋਂ ਬਿਨਾਂ ਇਹਦਾ ਕੋਈ ਕੰਟੈਂਟ ਹੈ ਨਹੀਂਗਾ।
ਮਾੜੀ ਜੀ ਗੱਲ ਕਰਦਾ ਜੀ, ਅੱਜ ਮੌਸਮ ਆਏ ਆ, ਅੱਜ ਆਏ ਆ, ਚਲੋ ਜੀ ਆਪਾਂ ਚੱਲਦੇ। ਚੱਲਦੇ ਕਿੱਥੇ ਆ? ਜਨਾਨੀਆਂ ਦੇ ਕੋਲੇ। ਜਨਾਨੀਆਂ ਦਿਖਾਵਾਂਗੇ ਤਾਂ ਵਿਊ ਲਵਾਂਗੇ। ਇਹਨੂੰ ਪਤਾ ਵੀ ਸਾਡੀਆਂ ਜਨਾਨੀਆਂ ਵਾਇਰਲ ਹੁੰਦੀਆਂ ਤੇ ਅਸੀਂ ਵਾਇਰਲ ਕਰਦੇ ਆ।
कमाल है यार।
कैसे कैसे लोग रहते हैं यार यहाँ पर। चलो तुमको पागल कुत्ते का गाड़ी उठा के ले जाएगा, बता रहे हैं हम। बहुत दर्द हो रहा।
ਚਲੋ ਜੀ, ਅੱਜ ਆਪਾਂ ਜਿਹੜੇ ਮੁੱਦੇ ਤੇ ਗੱਲ ਕਰਨੀ ਆ ਉਹ ਗੱਲ ਕਰਦੇ ਆ। ਅੱਜ ਮੇਨ ਕੰਟੈਂਟ ਹੈਗਾ, ਜੈਸਮੀਨ ਨੇ ਪਾਇਆ ਵਲੌਗ, ਕਹਿੰਦੀ ਪਹੁੰਚ ਗਏ ਹਰਗੁਣ ਦੇ ਦਾਦਕੇ, ਲੱਗ ਗਈਆਂ ਰੌਣਕਾਂ। ਹਰਗੁਣ ਦੀ ਦਾਦੀ ਅਤੇ ਭੂਆ ਫੈਮਿਲੀ ਨੇ ਅਚਾਨਕ ਮਾਰਿਆ ਛਾਪਾ। ਛਾਪਾ ਕੀ ਮਾਰਨਾ, ਤੇਰਾ ਸਿਰ ਮਾਰਿਆ ਉਹਨੇ। ਪਤਾ ਇਹਨਾਂ ਨੂੰ ਸਾਰਾ ਕੁਝ ਹੁੰਦਾ, ਇਹਨਾਂ ਦੇ ਡਰਾਮੇ ਕਰਦੇ ਆ, ਝੂਠ ਤੇ ਝੂਠ ਹੀ ਇਹ ਮਾਰੀ ਜਾਂਦੀ ਆ। ਇਹਨਾਂ ਨੂੰ ਕੋਈ ਹੋਰ ਤਾਂ ਕੰਮ ਹੈ ਨਹੀਂ, ਝੂਠ ਤੇ ਝੂਠ ਹੀ ਛੱਡੀ ਜਾਣੇ ਇਹਨਾਂ ਨੇ। ਚਲੋ ਆਪਾਂ ਅੱਗੇ ਦੇਖਦੇ ਆਂ, ਜੁੜੇ ਰਹੋ ਜੇ ਵੀਡੀਓ ਦੇ ਨਾਲ। ਆਜੋ।
ਤੇ ਮੈਨੂੰ ਲੱਗਦਾ ਗੱਡੀ ਇਹਨਾਂ ਦੀ ਹੈ ਨਹੀਂ, ਚਾਚਾ ਜੀ ਨਹੀਂ ਗਏ ਵੀ ਹੋਣੇ ਸ਼ਾਇਦ ਕਿਤੇ। ਬਾਕੀ ਹੁਣ ਦੇਖਦੇ ਹਾਂ, ਅੰਦਰ ਜਾ ਕੇ ਪਤਾ ਲੱਗੂ। ਫੋਨ ਤਾਂ ਵੈਸੇ ਕਰਤਾ ਤਾਂ ਅਸੀਂ ਆਉਣ ਲੱਗੇ ਭਾਈ। ਮਾਰੋ ਜੀ ਫਿਰ ਛਾਲਾਂ ਸਾਰੇ ਜਾਣੇ।
ਮੈਂ ਮੰਨ ਗਈ ਛਾਲ, ਮੈਂ ਛਾਲ ਮਾਰਨੀ।
ਹੌਲੀ ਹੌਲੀ।
ਉਤਰੋ ਜੀ ਫਿਰ, ਦੱਸੋ ਫਿਰ ਕਿੱਧਰ ਨੂੰ ਜਾਣਾ?
ਉੱਧਰ ਉੱਧਰ ਉੱਧਰ।
ਉਹ ਪੁੱਛਦੀ ਆ ਮੰਮੀ ਨੂੰ ਭਾਈ ਕਿੱਧਰ ਨੂੰ ਜਾਣਾ, ਕਿੱਧਰ ਨੂੰ।
ਜਿੱਧਰ ਉਹਨੇ ਤੁਰੋ ਉੱਧਰ ਜਾਣਾ ਪੈਣਾ।
ਹੂੰ
ਉੱਧਰ ਚੱਲਦੇ ਹਾਂ, ਠੀਕ ਹੈ।
ਹਾਂ, ਉਧਰ ਨੂੰ ਚੱਲਦੇ ਕੋਈ ਨਾ ਪੁੱਤ,
ਸਾਰਾ ਬੜਾ ਸਰਪ੍ਰਾਈਜ਼।
ਜਿੱਧਰ ਨੂੰ ਤੈਂ ਕਹਿਤਾ ਉਧਰ ਨੂੰ ਚੱਲ ਜਾਣਾ ਆਪਾਂ।
ਕੁੱਤਾ ਖੁੱਲਾ ਬੜਾ ਬੰਨਿਆ ਵਾ।
ਨਾ ਨਾ ਮੰਨਿਆ ਬਾਜੀ, ਇਹ ਇਹਦਾ ਭਗਤ ਆ ਵਿਚਾਰਾ, ਇਹ ਨਹੀਂ ਕਿਸੇ ਨੂੰ ਵੀ ਕੁਛ ਕਹਿੰਦਾ।
ਹਾਂ।
ਹੈ ਤਾਂ ਨਸਲ ਤਾਂ ਸਾਲੀ ਰੋਟਵੀਲਰ ਆ, ਪਰ ਸਾਲਾ ਕਹਿੰਦਾ ਨਹੀਂ ਕਿਸੇ ਨੂੰ ਕੁਛ, ਸਾਊ ਆ।
ਸਾਊ ਮਹਾੜਾ।
ਹਾਂਜੀ, ਕਿਵੇਂ ਦੇਖ ਲਿਆ? ਕਹਿੰਦਾ ਆਪਾਂ ਪਹੁੰਚ ਗਏ ਮਾਲਾ। ਕੈਮਰਾ ਤਾਂ ਇਹਦਾ ਉਹੀ ਗੱਲ ਕੀ ਕਵਾਂ ਮੈਂ, ਕੈਮਰਾ ਤੇ ਤਾਂ ਆਨ ਹੀ ਹੁੰਦਾ, ਐਡਾ ਗੰਦਾ ਬੰਦਾ ਹੈਗਾ, ਜਮਾਂ ਹੀ ਹੱਦ ਹੋ ਗਈ ਇਹਦੀ। ਕਹਿੰਦਾ ਗੱਡੀ ਦਿਸਦੀ ਨੀ ਗੀ, ਉਹ ਵੀ ਤੇਰੇ ਵਾਂਗੂ ਨਿਕਲਿਆ ਹੋਣਾ ਕਿਤੇ ਵਲੌਗ ਬਣਾਉਣ, ਪ੍ਰਮੋਸ਼ਨ ਕਰਦਾ ਹੋਣਾ ਕਿਸੇ ਚੀਜ਼ ਦੀ। ਉਹਨਾਂ ਦੀ ਆਇਆ ਸੀ, ਉਹਦੇ ਨੇਤਰ ਨੇ ਵੀ ਪਾਇਆ ਸੀ ਵਲੌਗ। ਚੰਡੀਗੜ੍ਹ ਗਿਆ ਕਿ ਤਿੰਨ ਫੋਨ ਲੈ ਲਿਆ। ਫੋਨ ਇਹਨੇ ਕਾਹਦੇ ਲੈਣੇ? ਇਹ ਤਾਂ ਪ੍ਰਮੋਸ਼ਨ ਕਰਨ ਗਿਆ ਵੀ ਦੀਵਾਲੀ ਆ ਗਈ ਆ, ਚਲੋ ਆਪਾਂ ਹੁਣ ਪ੍ਰਮੋਸ਼ਨ ਕਰ ਲੈਨੇ ਆ ਤੇ ਕੋਈ ਝੂਠ ਝਾਟ ਬੋਲੇ ਜਾਣਗੇ ਤੇ ਵਲੌਗ ਹੀ ਖਿੱਚ ਧੂ ਕੇ ਲੰਮਾ ਕਰਨਾ, ਇੱਕ ਦਿਨ ਦਾ ਉਹ ਪੈ ਜਾਊਗਾ। ਇਹਦੇ ਵਰਗਾ ਹੀ ਉਹ ਆ, ਇਹਨੂੰ ਵੇ- ਉਹਨੂੰ ਵੇਖ ਵੇਖ ਕੇ ਇਹ ਹੋ ਗਿਆ। ਆਈਂ ਲੱਛਣ ਕਰੀ ਜਾਂਦੇ ਆ। ਜੈਸਮੀਨ ਦਾ ਘਰ ਆ ਗਿਆ ਜੀ, ਆ ਹੋ ਗਿਆ ਜੀ। ਚਲੋ ਜੀ, ਕਹਿੰਦਾ ਐਂਟਰੀ ਹੋ ਗਈ, ਮੰਮੀ ਉਤਰ ਆਈ, ਭਾਬੀ ਉਤਰ ਆਈ, ਭੈਣ ਉਤਰ ਆਈ, ਤੂੰ ਇਹਨਾਂ ਨੂੰ ਥੱਲੋਂ ਲੈ ਕੇ ਤਾਂ ਤਾਂ ਹੀ ਦਿਖਾ ਦੇ ਵੇ ਉਤਰ ਗਾਂਗਾ। ਤੂੰ ਉਤਰਦੀਆਂ ਦੀ ਵੀਡੀਓ ਕੀ ਬਣਾਉਣ ਲੱਗਿਆ ਸੀ?
ਇੱਧਰ ਦੀ ਜਾਣਾ ਕਿ ਇੱਧਰ ਦੀ ਜਾਣਾ, ਗੋਡੇ ਚੈੱਕ ਕਰਨੇ ਆ ਕਿ ਗੋਡੇ ਚੈੱਕ ਕਰਨ ਨੂੰ ਇਹਨੇ ਬੁੜੀ ਨੇ ਕਬੱਡੀ ਖੇਡਣੀ ਆ। ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਇਹ ਗੱਲਾਂ ਕਿਹੋ ਜਿਹੀਆਂ ਕਰੀ ਜਾਂਦਾ। ਨਾ ਇਹਨਾਂ ਨੂੰ ਇਹਨੂੰ ਆਪਦੇ ਭਣੋਈਏ ਦੀ ਸ਼ਰਮ ਹੈਗੀ ਆ ਵੀ ਨਾਲ ਸਾਡਾ ਪ੍ਰਾਹੁਣਾ ਵੀ ਕੀ ਕਹੂਗਾ। ਸਾਰਾ ਟੱਬਰ ਹੀ ਕੰਜਰਾਂ ਦਾ ਹੋ ਗਿਆ, ਜਿੱਦਾਂ ਦੇ ਇਹ ਸੀ ਉਦਾਂ ਦੇ ਗਾਂਹ ਵਾਲੇ ਹੋ ਗਏ। ਚਲੋ ਪੌੜੀਆਂ ਚੜ੍ਹ ਕੇ ਐਂਟਰੀ ਇਹਨਾਂ ਦੀ ਹੋ ਗਈ। ਅੱਗੇ ਕੋਈ ਨਹੀਂ ਇਹਨਾਂ ਦਾ welcome ਕਰਨ ਲਈ ਆਇਆ, ਕਿਉਂਕਿ ਇਹਦਾ ਤਾਂ ਕੰਮ ਉਹ ਬਣਿਆ ਪਿਆ, ਭੈਣ ਘਰੇ ਭਾਈ ਕੁੱਤਾ ਤੇ ਸਹੁਰੇ ਘਰੇ ਜਵਾਈ ਕੁੱਤਾ। ਉਹਨਾਂ ਨੂੰ ਵੀ ਪਤਾ ਵੀ ਰੋਜ਼ ਹੀ ਆਈ ਜਾਂਦਾ, ਆਹੀ ਦਾ ਕੰਜਰਖਾਨਾ ਹੈਗਾ, welcome ਕਿਹਨੇ ਕਰਨਾ, ਅਗਲਾਂ ਦਾ ਆਪੇ ਬੈਠ ਜਾਣਗੇ। ਨਾ ਹਿੱਪੋ ਦੀ ਮਾਂ ਆਈ ਤੇ ਨਾ ਆਈ ਮਾਸੀ। ਬਸ ਉਹ ਕੰਮ ਵਾਲੀ ਸੀਗੀ, ਉਹ ਪਾਣੀ ਲਿਆਈ, ਉਹ ਬੈਠ ਗਏ ਤੇ ਬਸ ਗੱਲਾਂ ਬਾਤਾਂ ਜੀਆਂ ਕਰੀ ਗਏ। ਭਰਜਾਈ ਤਾਂ ਇਹਦੀ ਇੱਕ ਮਿੰਟ ਵੀ ਬੋਲਣੋਂ ਨਹੀਂ ਚੁੱਪ ਕਰਦੀ। ਉਹ ਕਹਿੰਦੀ ਮੈਂ ਨਾ ਘੱਟ ਰਹਿ ਜਾ ਕਿਤੇ, ਮੈਂ ਆਵਾਂ YouTube ਤੇ ਛੇਤੀ ਮੇਰੀ ਵੀਡੀਓ ਪਾਊਗੀ ਤਾਂ ਮੈਂ ਵੀ ਵਾਇਰਲ ਹੋ ਜੂੰਗੀ। ਜਿੱਦਾਂ ਦੇ ਇਹ ਸੀ ਉਦਾਂ ਦੀ ਉਹ ਹੋ ਗਈ। ਮੈਂ ਆਣੀ ਆ ਇਹਦੇ ਬੰਦੇ ਨੂੰ ਹੈ ਨਹੀਂ, ਮੁਛਲ ਦੇ ਭਰਾ ਨੂੰ ਸ਼ਰਮ ਹੈ ਨਹੀਂ ਕਿ ਵੀ ਮੈਂ ਇਹਨੂੰ ਤਾਂ ਰੋਕ ਲਵਾਂ, ਇਹ ਹਿੱਪੋ ਤਾਂ ਖੁੱਲੀ ਸੀਗੀ ਤੇ ਜੈਸ ਇਹਦੀ ਭਰਜਾਈ ਵੀ ਉਹੀ ਲੱਛਣ ਕਰਨ ਲੱਗੀ। ਕੋਈ ਮਾੜੀ ਮੋਟ ਬੰਦੇ ਨੂੰ ਨਾ ਸ਼ਰਮਸਾਰ ਹੁੰਦੀ ਆ। ਛੋਟੇ ਛੋਟੇ ਬੱਚੇ ਆ, ਬੱਚੇ ਉਹ ਵੀ ਨਹੀਂ ਸਾਂਭਦੀ। ਜਿਹਦੇ ਦੀ ਕੁੜੀ ਹੋਈ ਸੀ ਇਹ ਵੀ ਇੱਥੇ ਹੀ ਰਹੀ। ਰੋਜ਼ ਹੀ ਬੂਥਾ ਚੱਕ ਲੈਂਦੇ ਸੀ ਤਾਂ ਜੈਸਮੀਨ ਦੇ ਪੇਕੀ ਇਹ ਆ ਜਾਂਦੇ ਸੀਗੇ। ਮੁੱਛਲ ਤੇ ਮੁੱਛਲ ਦੀ ਭਰਜਾਈ ਨੇ ਤਾਂ ਗੇੜਾ ਹੀ ਬੰਨਿਆ, ਅੱਜ ਆਏ ਕੱਲ੍ਹ ਆਏ, ਹੋ ਸਕਦਾ ਸੁਬਾਹ ਸ਼ਾਮੀ ਆਉਂਦੇ ਹੋਣ। ਅੱਧਾ ਕੁ ਵਲੌਗ ਜੈਸਮੀਨ ਬਣਾ ਲੈਂਦੀ ਆ, ਅੱਧਾ ਕੁ ਇਹਨਾਂ ਨਾਲ ਬਣ ਜਾਂਦਾ। ਚਲੋ ਦਿਨ ਟੱਪੀ ਜਾਂਦੇ ਆ। ਅੱਗੇ ਦੇਖਦੇ ਆ ਹੁਣ ਆਪਾਂ ਕੀ ਡਰਾਮਾ ਕਰਦੇ ਆ ਵੀਡੀਓ ਦੇ ਵਿੱਚ, ਆਜੋ।
ਲਓ ਜੀ, ਹੋ ਗਈ ਜੈਸਮੀਨ ਦੀ ਐਂਟਰੀ।
ਆਪਣੀ ਫੈਮਿਲੀ ਉਹਦੀ ਆਟੋਮੈਟਿਕਲੀ ਖਿੱਚ ਪੈਂਦੀ ਆ।
ਮੰਮੀ ਜੀ।
ਕਿਆ ਹਾਲ ਹੈ ਭਾਜੀ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਬਸ ਮੈਨੂੰ ਖਾਣੇ ਜੋਗੀ ਕਰਦੇ ਮੰਮੀ, ਹੋਰ ਨਹੀਂ ਮੈਨੂੰ ਕੁਝ ਚਾਹੀਦਾ।
ਉਹ ਹੋ ਜਾਣਾ, ਹੋ ਜਾਣਾ ਠੀਕ।
ਕੈਸੀ ਹੋ ਦੀਦੀ?
ਮੇਰੇ ਪੈਰੀ ਹੱਥ ਲਾਈ ਨਹੀਂ।
ਨਹੀਂ ਤਾਂ
ਤੇਰੀ ਵੀ ਟੌੜ ਹੈ।
ਤੌੜ।
ਤੇਰੀ ਟੌੜ ਬਹੁਤ।
ਬਹਿ ਜਾ, ਉਹ ਲੈ ਲੈ ਕੁਰਸੀ।
ਨਹੀਂ ਮੈਂ ਬੈਠਣਾ।
ਹਾਂ।
ਬੈਠ ਨਹੀਂ ਹੁੰਦਾ। ਉਹ ਕੁਰਸੀ ਕਮਾ ਨਹੀਂ ਦੀਦੀ, ਬੈਠ ਨਹੀਂ ਹੁੰਦਾ। ਲੈ ਆਈ ਸਮਾਨ ਚੱਕ ਕੇ ਲੈ ਆਈ। ਆਪਣੇ ਵੀਰ ਜੀ ਨੂੰ ਵੀ ਮਿਲੇ ਆਈ।
ਉਹਦਾ ਉਹਦਾ
ਮਾਸੀ ਕਿੱਧਰ ਗਿਆ ਅੱਜ?
ਪਾਪਾ ਚਾਚਾ ਖੇਤ ਬਾਹਰ ਆ, ਪਾਪਾ ਨੇ ਪਤਾ ਨਹੀਂ ਕਿੱਥੇ ਗਏ ਆ।
ਮੈਂ ਨੈਟ ਲੈ ਕੇ ਆਇਆ।
ਪਾਪਾ ਹਾਂ ਕਿਸੇ ਦਾ ਫੈਸਲਾ ਫੂਸਲਾ ਪਾਉਣਾ ਉੱਥੇ।
ਠੀਕ ਆ, ਤਾਂ ਹੀ ਅਸੀਂ ਗੱਡੀ ਹੈ ਨਹੀਂ ਖੜੀ ਥੱਲੇ, ਗੱਡੀ ਤੇ ਕਰ ਲਿਆ ਬਸ।
ਪੀਪੀ ਗਿਆ ਜੀ ਨੂੰ ਵੀ ਜੱਜ ਕੇ ਮੰਮੀ ਮੈਂ ਮੰਮੀ ਪਾਪੇ ਨੂੰ ਵੀ ਭੇਜਦੀ ਕਿਸੇ ਦਿਨ,
ਸਾਰੇ ਨਜ਼ਾਰੇ ਦੇਖ।
ਇਹਨੂੰ ਟਰਾਈ ਪਤਾ।
ਕਿਸੇ ਦਿਨ ਕਹਿ ਦਿਓ।
ਹਾਂਜੀ ਵੇਖੋ ਆ ਗਈ ਹਿੱਪੋ ਵੀ, ਇਹਦੀ ਕਮੀ ਰਹਿੰਦੀ ਸੀਗੀ ਵੀ ਕੁੱਬੀ ਕੁੱਬੀ ਤੁਰਦੀ ਆ ਤੂੰ, ਉੱਥੇ ਰੈਸਟ ਕਰ ਲੈਂਦੀ, ਦੋ ਮਿੰਟ ਬਹਿੰਦੇ ਇਹ ਉਹਨਾਂ ਨੇ ਆ ਹੀ ਜਾਣਾ ਸੀ ਤੇਰੇ ਕੋਲੇ। ਪਰ ਕਿੱਥੇ ਇਹ ਤੋਂ ਕਿੱਥੇ ਰਿਹਾ ਜਾਂਦਾ। ਕੈਮਰੇ 'ਚ ਐਂਟਰੀ ਦੇਣੀ ਸੀਗੀ ਇਹਨੇ ਵੀ, ਆਦਾ ਤਾਂ ਥੱਲੋਂ ਲੈ ਕੇ ਤਾਂ ਤਾਂ ਹੀ ਵਿਖਾਉਣਾ ਸੀ ਵੀ ਮੈਂ ਨਾ ਰਹਿ ਜਾ ਪਿੱਛੇ, ਵੀ ਉਹ ਅੱਗੇ ਹੋ ਗਈਆਂ ਮੈਂ ਖੋਰੇ ਪਿੱਛੇ ਰਹਿ ਗਈ, ਮੇਰੇ ਬਿਨਾਂ ਤਾਂ ਵਲੌਗ ਬਣਨਾ ਨਹੀਂਗਾ। ਉਹ ਬਸ਼ਰਮ ਜਿਹਾ ਇਹੋ ਜਿਹਾ ਹੈਗਾ, ਕਹਿੰਦਾ ਬਹਿ ਜਾ ਜੈਸਮੀਨ ਲੈ ਲੈ ਕੁਰਸੀ। ਕਹਿੰਦੀ ਮੈਂ ਇੱਥੋਂ ਬੈਠਿਆ ਨਹੀਂ ਜਾਂਦਾ। ਸਵਾਰ ਕੇ ਦੱਸ ਦੇ ਚੰਗੀ ਤਰ੍ਹਾਂ ਤਾਂ ਇੱਥੋਂ ਬੈਠਿਆ ਨਹੀਂ ਜਾਂਦਾ। ਜੇ ਤੇਰੇ ਕੋਈ ਉਹੋ ਜਿਹੇ ਹਾਲਾਤ ਹੈਗੇ ਆ ਤੂੰ ਟਿਕ ਕੇ ਪਈ ਹੀ ਰਹਿ, ਕਿ ਉੱਠ ਕੇ ਆਉਣਾ ਜ਼ਰੂਰੀ ਸੀਗਾ ਤੈਨੂੰ।
ਮੁੜ ਕੇ ਉਹ ਇਹਦਾ ਖਸਮ ਬੋਲਦਾ ਆ ਕਿ ਪਾਪਾ ਜੀ ਨਹੀਂ ਦੀਂਦੇ, ਪਾਪਾ ਜੀ ਵੀ ਤੇਰੇ ਵਾਂਗੂ ਧੱਕੇ ਖਾਣ ਕੈਮਰਾ ਚੱਕ ਕੇ ਉਹ ਗਏ ਹੋਣੇ ਆ ਵਲੌਗਿੰਗ ਕਰਨ, ਉਹ ਵੀ ਪ੍ਰਮੋਸ਼ਨਾਂ ਕਰਦਾ ਫਿਰਦਾ। ਕੋਈ ਨਾ ਕੋਈ ਕੰਟੈਂਟ ਲੱਭਦੇ ਹੀ ਰਹਿੰਦੇ ਇਹ ਨਵਾਂ। ਤੇ ਹਿੱਪੋ ਕਹਿੰਦੀ ਆ ਕਿ ਪਾਪੇ ਨੂੰ ਵੀ ਭੇਜ ਦਿੰਦੀ ਮੰਮੀ ਜੀ। ਮੰਮੀ ਕਹਿੰਦੀ ਕੋਈ ਨਹੀਂ ਭੇਜ ਦੂੰ। ਮੰਮੀ ਕਿੱਥੋਂ ਭੇਜ ਦੂ, ਮੰਮੀ ਤਾਂ ਆਪ ਅੱਗੇ ਆਉਂਦੀ ਸੋਸ਼ਲ ਮੀਡੀਆ ਤੇ। ਇਹ ਕਹਿੰਦੀ ਜੇ ਮੈਂ ਨਾ ਆਈ ਤਾਂ ਖੌਰੇ ਪਤਾ ਨਹੀਂ ਕੀ ਹੋ ਜੂ ਵਲੌਗ ਦੇ ਵਿੱਚ, ਵੀ ਮੇਰਾ ਵੀ ਆਉਣਾ ਜ਼ਰੂਰੀ ਆ। ਉਹ ਤਾਂ ਸਾਰਾ ਦਿਨ ਕੰਮ ਹੀ ਕਰੀ ਜਾਂਦੇ ਆ, ਗੋਹਾ ਉਹ ਸਿੱਟੀ ਜਾਂਦੇ ਹੋਣੇ ਆ, ਤੇ ਇਹ ਬਹਿ ਜਾਂਦੀਆਂ ਨਵੇਂ ਲੀੜੇ ਪਾ ਕੇ ਰੋਜ਼, ਅੱਜ ਜੀ ਅਸੀਂ ਇੱਥੇ ਚੱਲੇ ਆ ਤੇ ਅੱਜ ਇੱਥੇ ਚੱਲੇ ਆ। ਇਹੀ ਆਉਣਗੀਆਂ, ਉਹ ਨਹੀਂ ਆਉਂਦੇ, ਇਹ ਹੈਗੀਆਂ ਆਉਣ ਨੂੰ। ਚਲੋ ਅੱਗੇ ਦੇਖਦੇ ਆ ਹੁਣ ਕੀ ਦੇਖ ਕਰਦੇ ਆ, ਦੇਖਿਓ ਅਗਲੀ ਵੀਡੀਓ।
ਉੱਤਰ ਜਾਂਦਾ ਏ।
ਹੂੰ
ਮੈਂ ਕਹਿੰਦੀ ਆ ਵੀਰਵਾਰ ਨੂੰ ਉਤਰ ਗਿਆ ਤਾਂ ਉਹ, ਸ਼ੁੱਕਰਵਾਰ ਨੂੰ ਲੱਗੀਆਂ ਤੋਂ ਪਹਿਲਾਂ ਉਤਰ ਗਿਆ ਤਾਂ।
ਹੂੰ
ਹੂੰ
ਠੀਕ ਹੈ।
ਉਹ ਲੱਡੂ।
ਆਹੋ, ਆਏ ਨਾ ਚਾਰ ਪੰਜ ਦਿਨ ਤਾਂ ਲੱਗੇ ਜਾਂਦੇ ਆ।
ਦੁੱਧ ਦਾ ਸੁੱਤੀ ਵੇ ਪੀ ਜਾਂਦੀ ਹੈ ਨਾ ਦਿਨ ਯਾਰੇ ਨਾਲ।
ਹੂੰ।
ਮਜ਼ੇ ਆਂਦੇ ਸੌ।
ਢਿੱਡ ਨੂੰ ਤਾਂ ਭੁੱਖ ਲੱਗਦੀ ਹੈ।
ਨਹੀਂ ਨਹੀਂ, ਉਹ ਤਾਂ ਹੈ।
ਨੜਾਈ ਅੱਜ ਨਹਾਈ ਆ?
ਹਾਂਜੀ, ਨਲਾ ਕੇ ਮਾਲਸ਼ ਕਰਕੇ।
ਅੱਛਾ, ਤਾਂ ਹੀ ਤਾਂ ਹੀ ਸੁੱਤੀ ਪਈ ਆ।
ਹੂੰ, ਰਾਤ ਨੂੰ ਤਾਂ ਬਥੇਰਾ ਖੇਡਦੀ ਆ, ਸਵੇਰੇ ਸਵੇਰੇ ਨੂੰ ਸੋਹਣਾ ਖੇਡ ਲੈਂਦੀ ਆ ਹੁਣ।
ਤਾਈ ਤਾਂ ਵੈਸੇ ਵੀ ਅੱਛਾ।
ਹੁਣ ਹੁਣ ਤੰਗ ਤਾਂ ਨਹੀਂ ਕਰਦੀ
ਚਲੋ ਜੀ, ਹੋ ਗਈ ਮਾਸੀ ਕੋਲੇ ਐਂਟਰੀ। ਮੈਨੂੰ ਇਹ ਨਹੀਂ ਪਤਾ ਲੱਗਦਾ ਇਹ ਕੁੜੀ ਮਾਸੀ ਨੇ ਜੰਮੀ ਕਿ ਹਿੱਪੋ ਨੇ ਜੰਮੀ ਹੈ। ਜਦੋਂ ਵੀ ਇਹਨਾਂ ਦੀ ਵੀਡੀਓ ਦੇਖਦੇ ਆ, ਕੁੜੀ ਮਾਸੀ ਦੀ ਗੋਦੀ 'ਚ ਹੀ ਹੁੰਦੀ ਆ। ਉਹ ਤਾਂ ਮੱਝ ਵਾਂਗੂ ਲੇਟੀ ਹੁੰਦੀ ਆ ਬੈੱਡ ਦੇ ਉੱਤੇ ਬਸ। ਇੰਨਾ ਵੀ ਨਹੀਂ ਹੁੰਦਾ, ਆਪਦੇ ਬੱਚੇ ਨੂੰ ਤਾਂ ਆਪਾਂ ਸਾਂਭ ਸਕਦੇ ਆ। ਮਾਸੀ ਰੱਖੀ ਆ ਸਾਂਭਣ ਨੂੰ, ਇਹ ਵਲੌਗ ਬਣਾਉਣ ਨੂੰ ਰੱਖੀ ਆ ਵੀ ਤੂੰ ਆਰਾਮ ਨਾਲ ਟੈਕ ਕੇ ਪੈ ਜਾ, ਰੈਸਟ ਕਰ ਲਾ। ਕੀ ਹੈਗਾ ਇਹਨਾਂ 'ਚ? ਇਹ ਤਾਂ ਕੰਜਰਖਾਨੇ ਸਾਰੀ ਉਮਰ ਹੀ ਕਰੀ ਜਾਣੇ ਆ। ਮਾਸੀ ਬੈਠੀ ਆ ਲਈ ਬਸ ਜੱਕਾਂ ਵੱਢੀ ਜਾਂਦੇ ਆ। ਇਹ ਸ਼ੀਸ਼ੀ ਵਾਲਾ ਦੁੱਧ ਪੀਂਦੀ ਆ, ਕਾਹਨੂੰ ਤੁਹਾਨੂੰ ਦੀਂਦਾ ਨਹੀਂ ਵੀ ਸ਼ੀਸ਼ੀ ਲੱਗੀ ਆ ਮੂੰਹ ਨੂੰ ਤੇ ਸ਼ੀਸ਼ੀ ਵਾਲਾ ਹੀ ਪੀ ਜਾਂਦੀ ਆ, ਕਿ ਪੁੱਛਣਾ ਜ਼ਰੂਰੀ ਹੁੰਦਾ? ਬੰਦਿਆਂ ਨੂੰ ਵੀ ਸ਼ਰਮ ਸ਼ੁਰਮ ਹੈ ਨਹੀਂ ਜਮਾਂ ਹੀ। ਚਲੋ ਅੱਗੇ ਦੇਖਦੇ ਆ ਕੀ ਕਰਦੇ ਆ।
ਮਾਸੀ ਰਾਤ ਨੂੰ?
ਇੰਨਾ ਨਹੀਂ ਤੰਗ ਕਰਦੀ।
ਉਹ ਮੈਨੂੰ ਪਤਾ ਮੇਰੀ ਕੁੜੀ ਐ ਸਾਊ ਹੋ ਗਈ।
ਮਾੜਾ ਮੋਟਾ ਤਾਂ
ਬਸ ਉਹਨੇ ਨਾ ਨਜ਼ਰ ਲਾ ਦੇਣੀ ਆ, ਹੁਣ ਮੇਰੀ ਕੋਈ ਗਾਰੰਟੀ ਨਹੀਂ।
ਨਹੀਂ, ਦੱਸਾਂ ਕਿਆ ਹੈ, ਜਦ ਤੱਕ ਨਿਆਣੇ ਨੇ ਜ਼ਿਆਦਾ ਜਾਣੇ ਚੱਕਣੇ ਵਾਲੇ ਹੁੰਦੇ ਜਦ ਨਹੀਂ ਤੰਗ ਕਰਦਾ, ਜਦ ਤੰਗ ਉਹਨੇ ਉੱਥੇ ਜਾ ਕੇ ਕਰਨਾ ਤੁਹਾਨੂੰ ਦੋਵਾਂ ਨੂੰ
ਹਾਂ।
ਨਹੀਂ, ਮੈਂ ਨਾ ਪਤਾ ਨਹੀਂ, ਮੈਨੂੰ ਪਤਾ ਨਹੀਂ, ਆਰਾਮ ਨਾਲ
ਗਲਾਸ।
ਉਹ ਚੱਲ ਏਦਾਂ ਕਰਿਓ ਨਾ, ਹਲੇ ਤਿੰਨ ਕੁ ਮਹੀਨੇ ਨਾ ਨਹੀਂ ਹੋ ਜਦ ਤੱਕ ਮਾੜੀ ਟ੍ਰੈਂਡ ਜੇ ਹੋ ਜਾਊਗੀ।
ਇਹ ਪਈ ਰਹਿੰਦੀ ਆ। ਮੈਂ ਤਾਂ ਕਿਹਾ ਪਿਊਰੀ ਛੱਡ ਜਾਓ, ਛੇ ਮਹੀਨੇ ਦੀ ਕਰਕੇ ਭੇਜ ਦੂੰਗੀ ਮੈਂ ਤਾਂ।
ਠੀਕ ਨੇ? ਉਹ ਨਾ ਨਾ, ਦੋਹਾਂ ਦੋਹਾਂ ਰੱਖੋ ਨਾ ਮਾਂ ਦੀ ਨੂੰ।
ਲੈ ਮੈਂ ਤਾਂ ਉਹਨੂੰ ਵੀ ਕਿਹਾ,
ਦਾਦੀ ਨੇ ਖਾ ਲੈਣਾ ਸਾਨੂੰ ਚੋਰੀ ਚੋਰੀ ਗਾਲਾਂ ਕੱਢ ਕੇ।
ਘੱਟ ਤੋਂ ਘੱਟ
ਲੈ ਕਿਹਾ ਮੈਂ ਤਾਂ, ਇਹ ਪੁੱਛ ਲਾ ਰਵਿੰਦਰ ਨੂੰ, ਕਹਿੰਦਾ ਰਵਿੰਦਰ।
ਘੱਟ ਤੋਂ ਘੱਟ।
ਕਹਿੰਦਾ ਕਿ ਮੇਰੇ ਵਰਗੀ ਆ ਮੇਰੀ ਕੁੜੀ ਆ, ਸਾਊ ਆ। ਤੇਰੇ ਵਰਗੀ ਤਾਂ ਨਾ ਹੀ ਜਾਵੇ ਜੇਬ 'ਚ, ਤੇਰੇ ਲੱਛਣਾਂ ਤੋਂ ਤਾਂ ਕੁੜੀ ਵੀ ਵਿਗਾੜ ਦੇਗਾ। ਮੈਂ ਤਾਂ ਤੂੰ ਕਿਸੇ ਪਾਸੇ ਸਾਊ ਦਿਖਦਾ ਨਹੀਂਗਾ।
ਤੇ ਉਹ ਬੋਲਦਾ ਕਿ ਤਿੰਨ ਕੁ ਮਹੀਨੇ ਹੋਰ ਇੱਥੇ ਰਹਿ ਜੂ ਪ੍ਰਾਹੁਣਾ ਇਹਨਾਂ ਦਾ, ਕਹਿੰਦਾ ਵੀ ਕੁੜੀ ਵਾਹਵਾ ਹੋ ਜੂਗੀ। ਤਿੰਨ ਮਹੀਨੇ ਕਿੱਥੇ, ਮੈਨੂੰ ਤਾਂ ਲੱਗਦਾ ਇਹਨਾਂ ਨੇ ਸਵਾ ਮਹੀਨਾ ਨਹੀਂ ਪੂਰਾ ਕਰਨਾਗਾ, ਜਿਵੇਂ ਇਹਨਾਂ ਨੂੰ ਅੱਗ ਲੱਗੀ ਪਈ ਐ, ਇਹ ਤਾਂ ਛੇਤੀ ਜਾਊਗੀ ਉੱਥੇ। ਤੁਸੀਂ ਆਣੇ ਤਿੰਨ ਮਹੀਨੇ। ਆਂਦਾ ਐਂ ਕਰਿਓ, ਇਹਨਾਂ ਦੇ ਫੋਨ ਫੜ ਕੇ ਰੱਖ ਲਿਓ। ਫੋਨ ਕਿਵੇਂ ਫੜੇ ਜਾਣਗੇ? ਵਲੌਗ ਤਾਂ ਚੱਲੀ ਜਾਂਦੇ ਆ, ਵੀਡੀਓ ਕਿਵੇਂ ਬਣੂਗੀ ਜੇ ਫੋਨ ਹੀ ਫੜ ਲਏ ਇਹਨਾਂ ਦੇ? ਇਹਨੂੰ ਕੀ ਪਤਾ ਹੈਗਾ ਵੀ ਇਹਨਾਂ ਨੇ ਤਾਂ ਉੱਥੇ ਜਾ ਵੜਨਾ, ਕੁੜੀ ਸਿੱਟਣਗੇ ਸ਼੍ਰੀਮਤੀ ਕੋਲੇ, ਆਪ ਇਹ ਵਲੌਗਿੰਗ ਕਰਿਆ ਕਰਨਗੇ। ਇਹਨਾਂ ਨੇ ਤਾਂ ਕੰਜਰਖਾਨੇ ਕਰਨੇ ਆ, ਇਹਨਾਂ ਨੂੰ ਕੁੜੀ ਨਾਲ ਕੀ ਆ, ਬਸ ਜੰਮ ਪਈ ਆ, ਠੀਕ ਆ, ਉਹ ਪਾਲ ਦੂਗੀ ਬੁੜੀ। ਅੱਗੇ ਦੂਜੀ ਦੇ ਦੋ ਪਾਲੀ ਜਾਂਦੀ ਆ, ਮੈਂ ਤਾਂ ਕਦੇ ਉਹ ਨਹੀਂ ਚੱਕਦੀ ਵੇਖੀ ਵੀ ਉਹ ਚੱਕਦੀ ਹੋਊਗੀ। ਬੁੜੀ ਦੀ ਕੁੱਛੜੀ ਚੜੇ ਰਹਿੰਦੇ ਆ ਜਦੋਂ ਦੇਖੋ। ਇਹਦੀ ਵੀ ਉਹਨਾਂ ਨੇ ਹੀ ਪਾਲਣੀ ਆ ਬਸ। ਜਦੋਂ ਆਏ ਕਿਹਾ ਵੀ ਇਹ ਤਿੰਨ ਮਹੀਨੇ ਰਹਿ ਜੂ, ਤੇ ਜੈਸਮੀਨ ਕਹਿੰਦੀ ਆ ਅਸੀਂ ਮਾਸੀ ਨੂੰ ਵੀ ਨਾਲ ਹੀ ਲੈ ਜਾਂਗੇ। ਉਹੋ ਜੀ ਮਾਸੀ ਆ, ਮਾਸੀ ਕੇਰਾ ਤਾਂ ਦੀ ਆ ਕਿ ਮੇਰਾ ਤਾਂ ਆਹ ਘਰ ਆ, ਉਰਾਂ ਹੀ ਛੱਡ ਜੋ ਆਂਦੀ, ਮੈਂ ਉਰਾਂ ਹੀ ਇਹਨੂੰ ਸਾਂਭ ਦੂੰਗੀ। ਮੈਂ ਤਾਂ ਕਿ ਨਹੀਂ ਜਾਂਦੀ ਕਿ ਮੇਰਾ ਇਹ ਘਰ ਹੈਗਾ। ਤੇ ਜਾਣ ਨੂੰ ਤਾਂ ਤੂੰ ਜਾ ਹੀ ਵੜਨਾ, ਤੈਨੂੰ ਜਾਣ ਨੂੰ ਕੀ ਆ? ਉਹੋ ਜਿਹਾ ਹੀ ਕੰਜਰਖਾਨਾ ਤੂੰ ਕਰਦੀ ਆ, ਉਹੋ ਜਿਹੀ ਵਲੌਗਿੰਗ ਉੱਥੇ ਤੂੰ ਕਰੀ ਜਾਏਂਗੀ। ਨਹੀਂ ਤੁਹਾਨੂੰ ਇਹ ਕੁੜੀ ਨੂੰ ਲੈ ਗਿਆ, ਤੁਹਾਨੂੰ ਉੱਥੇ ਜਾਣਾ ਪਿਆ ਕਰਨਾ। ਕੰਟੈਂਟ ਤਾਂ ਮੇਨ ਤੁਹਾਡਾ ਇਹੀ ਆ, ਬੱਚਾ ਹੀ। ਵਲੌਗਿੰਗ ਤਾਂ ਇਹਦੇ ਨਾਲ ਹੀ ਕਰਨੀ ਆ, ਹੋਰ ਕਿਹਦੇ ਨਾਲ ਕਰੋਗੇ ਹੁਣ? ਪਹਿਲੇ ਡਰਾਮੇ ਤਾਂ ਖਤਮ ਹੋ ਗਏ, ਹੁਣ ਨਵੇਂ ਸ਼ੁਰੂ ਹੋਏ ਆ। ਇਹ ਬੱਚੇ ਦੇ ਕੰਟੈਂਟ ਰੱਖਣੇ ਇਹਨਾਂ ਨੇ, ਰੱਖੀ ਵੀ ਜਾਂਦੇ ਆ ਉਦੋਂ ਦੇ ਜਿੱਦੇ ਦੀ ਹੋਈ ਆ ਇਹ।
ਚਲੋ।
ਹਾਂਜੀ, ਵੀਡੀਓ ਤੇ ਪਿਆਰਾ ਜਿਹਾ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਲੱਗੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ ਦੱਬ ਕੇ ਕਰਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। Thank you.